ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸੈਂਟਰ ਸਰਕਾਰ ਹਾਏ ਹਾਏ, ਹਾਏ ਹਾਏ। ਲੋਕਾਂ ਨੂੰ ਭੁੱਖੇ ਮਾਰਦੀ ਹਾਏ ਹਾਏ। punjab sarkar ਹਾਏ ਹਾਏ, ਮੁਆਵਜ਼ਾ ਨਹੀਂ ਦਿੰਦੀ ਹਾਏ ਹਾਏ। ਔਰ ਜਦੋਂ ਸਾਡੇ ਹੱਕ ਦੀ ਵਾਰੀ ਆਈ, ਦੇਖੋ ਜੀ, ਉਹਨਾਂ ਕੋਲੇ 90 ਗੁਣਾ ਦੀਆਂ ਰਸੀਦਾਂ, ਵੀਰ ਜੀ ਉਹ ਦੇਖੋ 90 ਗੁਣਾ ਦੀਆਂ ਰਸੀਦਾਂ ਸਰਕਾਰੀ ਦਿਖਾਉਂਦੇ ਨੇ, ਭਰੀਆਂ ਨੇ। ਜਦੋਂ ਹੁਣ ਇੰਤਕਾਲਾਂ ਦੀ ਵਾਰੀ ਆਉਂਦੀ ਆ ਤਾਂ ਸਰਕਾਰਾਂ ਭੱਜਦੀਆਂ ਨੇ, ਕਿਉਂਕਿ ਆਪਾਂ ਨੇ 90 ਗੁਣਾ ਜਿਹੜੀ ਕੀਮਤ ਉਹਨਾਂ ਨੇ ਭਰੀ ਸੀ ਉਸ ਟਾਈਮ ਤੈਅ ਕੀਤੀ ਸੀ 200 ਰੁਪਇਆ ਪਰ ਕਿੱਲਾ, ਆਪਾਂ ਭਰੀ ਆ। ਸਾਡੇ ਪਿੰਡ ਵਾਸੀਆਂ ਨੇ ਜਿਹੜੀ ਕੀਮਤ ਉਹ ਭਰੀ ਆ ਸਰਕਾਰ ਨੂੰ। ਜਦੋਂ ਰਜਿਸਟਰੀਆਂ, ਜਦੋਂ ਇੰਤਕਾਲਾਂ ਦੀ ਵਾਰੀ ਆਈ ਤਾਂ ਜਿਹੜੇ ਸਰਕਾਰੀ ਮੁਲਾਜ਼ਮ ਸੀਗੇ ਵੱਢੀ ਲੈਣ ਦੇ ਮਾਰੇ ਗੇੜੇ ਮਰਾਉਣ ਲੱਗ ਗਏ, ਕਿਉਂਕਿ ਉਹ ਟਾਈਮ ਦੇ ਵਿੱਚ ਪੜ੍ਹਾਈ ਲਿਖਾਈ ਦਾ ਬਾਹਲਾ ਹੈ ਨਹੀਂ ਸੀ, ਲੋਕ ਅਨਪੜ੍ਹ ਸੀ, ਗੇੜੇ ਮਾਰ ਕੇ ਮੁੜਦੇ ਸੀਗੇ। ਇਸ ਲਈ ਸਾਡਾ ਹੱਕ ਬਣ ਜਾਂਦਾ, ਅਸੀਂ ਉਹਨਾਂ ਦੀ ਜਿਹੜੀ ਫੀਸ ਸੀ ਭਰੀ ਆ ਮੌਕੇ ਤੇ। ਔਰ ਜਦੋਂ ਸਾਡੇ ਹੱਕ ਦੀ ਵਾਰੀ ਆਈ, ਦੇਖੋ ਜੀ, ਉਹਨਾਂ ਕੋਲੇ 90 ਗੁਣਾ ਦੀਆਂ ਰਸੀਦਾਂ, ਵੀਰ ਜੀ ਉਹ ਦੇਖੋ 90 ਗੁਣਾ ਦੀਆਂ ਰਸੀਦਾਂ ਸਰਕਾਰੀ ਦਿਖਾਉਂਦੇ ਨੇ, ਭਰੀਆਂ ਨੇ। ਜਦੋਂ ਹੁਣ ਇੰਤਕਾਲਾਂ ਦੀ ਵਾਰੀ ਆਉਂਦੀ ਆ ਤਾਂ ਸਰਕਾਰਾਂ ਭੱਜਦੀਆਂ ਨੇ। ਇਸ ਲਈ ਨਾਰਾ ਸਾਡਾ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਦੇਖੋ ਅੱਜ ਅਸੀਂ ਥੋੜੇ ਆ, ਇਹ ਵੱਧਦੇ ਜਾਣੇ ਨੇ, ਕਿਉਂਕਿ ਸਾਡੇ ਹੱਕ ਨੇ, ਲੋਕਾਂ ਦੇ ਜਿਹੜੇ ਹੜ੍ਹ ਨੇ ਹੱਕਾਂ ਲਈ ਵੱਧਦੇ ਜਾਣੇ ਨੇ। ਉਹ ਸਾਨੂੰ ਧਮਕੀਆਂ ਦਿੰਦੇ ਨੇ ਕਿ ਅਸੀਂ ਚੱਕ ਕੇ ਤੁਹਾਨੂੰ ਜੇਲ੍ਹਾਂ ਵਿੱਚ ਡੱਕ ਦਾਂਗੇ। ਡੱਕ ਦੋ ਸਾਨੂੰ ਜੇਲ੍ਹਾਂ, ਕਿੰਨਿਆਂ ਕੁ ਨੂੰ ਡੱਕ ਦੋਗੇ? ਸਾਰਾ ਪਿੰਡ ਕੀ, ਅਜਨੌਦ, ਦੁੱਗਰੀ, ਆਲੇ ਦੁਆਲੇ ਦੇ ਸਾਰੇ ਪਿੰਡਾਂ ਦੇ ਲੋਕ ਸਾਡੇ ਨਾਲ ਖੜੇ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ, ਐ ਨਹੀਂ ਅਸੀਂ ਝੁਕਣ ਵਾਲੇ। ਲੋਕਾਂ ਸਾਡਾ ਜੇਲ੍ਹਾਂ ਥਾਣੇ ਕੀ ਕਰਨਗੇ, ਜੇਲ੍ਹਾਂ ਥਾਣੇ ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਕੀ ਕਰਨਗੇ
ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵੱਧਦੇ ਜਾਣੇ। ਇਹ ਅਸੀਂ ਅੱਜ ਇੰਨੇ ਕੁ ਨਹੀਂ, ਸਾਰਾ ਪਿੰਡ ਬੈਠਾ, ਸਾਰੇ ਆਲੇ ਦੁਆਲੇ ਦੇ ਪਿੰਡ ਬੈਠੇ ਨੇ। ਅਸੀਂ ਸਰਕਾਰਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ, ਐਦਾਂ ਅਸੀਂ ਧੱਕਾ ਨਹੀਂ ਹੋਣ ਦੇਵਾਂਗੇ ਸਾਡੇ ਪਿੰਡ ਦੀ, ਸਾਡੀ ਪਿਤਾ ਪੁਰਖੀ ਦਾਦੇ ਪੜਦਾਦਿਆਂ ਦੀ ਜ਼ਮੀਨ ਤੇ। ਅਸੀਂ ਸਰਕਾਰਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ, ਤੁਸੀਂ ਚਾਹੇ 3 ਜ਼ਿਲ੍ਹਿਆਂ ਦੀ ਫੋਰਸ ਦੀ ਧਮਕੀ ਦਿੰਦੇ ਹੋ, ਤੁਸੀਂ ਪੂਰੇ ਪੰਜਾਬ ਦੀ ਪੁਲਿਸ ਲਾ ਦਿਓ, ਮਰ ਜਾਂਗੇ ਜਾਂ ਮਾਰ ਦੇਵਾਂਗੇ, ਪਰ ਜਿਹੜੀ ਸਾਡੀ ਪਿਤਾ ਪੁਰਖੀ ਜ਼ਮੀਨ ਆ ਅਸੀਂ ਜਾਣ ਨਹੀਂ ਦੇਵਾਂਗੇ, ਅਸੀਂ ਜਾਣ ਨਹੀਂ ਦੇਵਾਂਗੇ, ਅਸੀਂ ਜਾਣ ਨਹੀਂ ਦੇਵਾਂਗੇ। ਲਗਾਤਾਰ 7 ਦਿਨ ਤੋਂ ਦਿਨ ਰਾਤ ਦਾ ਧਰਨਾ ਚੱਲ ਰਿਹਾ। ਦਿਨ ਰਾਤ ਇੱਥੇ ਪਿੰਡ ਵਾਸੀ, ਭੈਣ ਭਰਾ, ਬੀਬੀਆਂ, ਬਜ਼ੁਰਗ ਇੱਥੇ ਬੈਠਦੇ ਨੇ ਆ ਕੇ ਧਰਨੇ ਦੇ ਵਿੱਚ।
ਐ ਨਹੀਂ ਅਸੀਂ ਜਾਣ ਦਿੰਦੇ ਸਾਡੀਆਂ ਜ਼ਮੀਨਾਂ, ਐ ਨਹੀਂ ਅਸੀਂ ਜਾਣ ਦਿੰਦੇ। ਸਰਕਾਰਾਂ ਕਹਿੰਦੀਆਂ ਨੇ ਅਸੀਂ ਲੋਕਾਂ ਨੂੰ, ਗਰੀਬ ਲੋਕ ਜਿਨ੍ਹਾਂ ਨੂੰ ਅਸੀਂ ਘਰ ਬਣਾ ਕੇ ਦਿੰਦੇ ਆ, ਔਰ ਉੱਥੇ ਘਰ ਨੇ ਗਰੀਬਾਂ ਦੇ ਰੋਡ ਦੇ ਵਿੱਚ ਆਉਂਦੇ ਕਿ ਅਸੀਂ ਗਰੀਬਾਂ ਨੂੰ ਮਕਾਨ ਬਣਾ ਕੇ ਦਿੰਦੇ ਆ, ਉੱਥੇ ਗਰੀਬਾਂ ਦੇ ਘਰ ਢਾਹ ਰਹੀ ਆ ਇਹ ਸਰਕਾਰ। ਭਾਰਤਮਾਲਾ ਯੋਜਨਾ ਦੇ ਜਿਹੜੀ ਸੜਕ ਕੱਢ ਰਹੇ ਆ, ਰਾਜਗੜ੍ਹ ਪਿੰਡ ਬਲਾਕ DORAHA, ਰਾਜਗੜ੍ਹ ਪਿੰਡ ਇਹ ਉਹ ਆ। ਮੈਂ ਪੂਰੇ ਸੰਸਾਰ ਦੇ ਜਿੱਥੇ ਵੀ ਮੀਡੀਆ ਦੀ ਵੀ ਖਬਰ ਜਾਊਗੀ ਦੱਸ ਦੇਣਾ ਚਾਹੁੰਦਾ, ਇਹ ਰਾਜਗੜ੍ਹ ਉਹੀ ਪਿੰਡ ਆ ਜਿਹੜਾ ਸ਼ੀਸ਼ਿਆਂ ਵਾਲੇ ਗੁਰਦੁਆਰਾ ਸਾਹਿਬ ਨਾਲ ਮਸ਼ਹੂਰ ਆ। ਇਹ ਉਹੀ ਰਾਜਗੜ੍ਹ ਪਿੰਡ ਆ ਜਿਨ੍ਹਾਂ ਨੂੰ ਰਾਜਾਂ ਦਾ ਗੜ੍ਹ ਕਿਹਾ ਜਾਂਦਾ। ਸੋ ਮੈਂ ਬੇਨਤੀ ਕਰੂੰਗਾ ਸਾਡੇ ਪਿੰਡ ਵਾਸੀਆਂ ਨੂੰ, ਇਹਨਾਂ ਪ੍ਰਸ਼ਾਸਨ ਤੋਂ ਡਰਨ ਦੀ ਲੋੜ ਨਹੀਂ। ਤਿੰਨ ਜ਼ਿਲ੍ਹਿਆਂ ਦੀ ਫੋਰਸ ਕੀ, ਚਾਹੇ ਪੂਰੇ ਪੰਜਾਬ ਦੀ ਫੋਰਸ ਲਾ ਦਿਓ, ਇਹ ਉਹ ਨਹੀਂ ਅਸੀਂ ਜਾਣ ਦਿੰਦੇ। ਸਾਡੇ ਕੋਲੇ ਸਬੂਤ ਨੇ, ਸਾਡੇ ਕੋਲੇ ਰਸੀਦਾਂ ਨੇ, ਅਸੀਂ ਤੁਹਾਡੇ ਖਜ਼ਾਨਿਆਂ ਦੇ ਵਿੱਚ ਪੈਸੇ ਭਰੇ ਨੇ ਮਾਲਕੀ ਲਈ। ਜਦੋਂ ਤੁਸੀਂ ਪੈਸੇ ਭਰਾਏ ਉਸ ਤੋਂ ਬਾਅਦ ਵਿੱਚ ਲਾਰੇ ਲੱਪਿਆਂ ਦੇ ਵਿੱਚ 150 ਸਾਲ ਸਾਡੇ ਪਿੰਡ ਦਾ ਕੱਢ ਦਿੱਤਾ। 150 ਸਾਲ ਤੋਂ ਅਸੀਂ ਕਾਬਜ਼ਾਂ ਪਿੰਡ ਦੇ ਵਿੱਚ, ਐ ਨਹੀਂ ਅਸੀਂ ਪਿੰਡ ਦਾ ਉਜਾੜਾ ਹੋਣ ਦਿਆਂਗੇ, ਐ ਨਹੀਂ ਅਸੀਂ ਪਿੰਡ ਦਾ ਉਜਾੜਾ ਹੋਣ ਦਿਆਂਗੇ।
ਸਰਕਾਰੇ ਨੀ ਤੇਰੇ ਕੰਮ ਨਿਕੰਮੇ, ਫਿਰ ਕਹੇਂਗੀ ਅੱਤਵਾਦੀ ਜੰਮੇ। ਕੇਂਦਰ ਸਰਕਾਰ ਦੇ ਵੱਲੋਂ ਭਾਰਤ ਮਾਲਾ ਯੋਜਨਾ ਤਹਿਤ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ। ਹਲਕਾ ਪਾਇਲ ਦਾ ਪਿੰਡ ਹੈ ਰਾਜਗੜ੍ਹ, ਇੱਕ ਨਾਮਵਰ ਪਿੰਡ ਹੈ ਔਰ ਇਸ ਦੇ ਨਾਲ ਹੀ ਕੁਝ ਪਿੰਡ ਹੋਰ ਨੇ ਜਿਨ੍ਹਾਂ ਦੀ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ। ਪਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ, ਨਜਾਇਜ਼ ਹੋ ਰਹੀ ਹੈ, ਕਿਉਂਕਿ ਸਰਕਾਰ ਬਣਦਿਆਂ ਮੁਆਵਜ਼ਾ ਪਿੰਡ ਵਾਸੀਆਂ ਨੂੰ ਦੇਣ ਤੋਂ ਇਨਕਾਰੀ ਹੋ ਰਹੀ ਹੈ। ਕੀ ਕਾਰਨ ਨੇ, ਕੀ ਫੈਕਟਸ ਪਏ ਨੇ, ਕੀ ਲੋਕਾਂ ਦੀ ਪ੍ਰੋਬਲਮਾਂ ਨੇ ਔਰ ਕੀ ਸਰਕਾਰ ਇਹਨਾਂ ਨੂੰ ਮੁਆਵਜ਼ਾ ਦੇਵੇਗੀ ਜਾਂ ਨਹੀਂ ਦੇਵੇਗੀ, ਪਿੰਡ ਵਾਸੀਆਂ ਦਾ ਕੀ ਕਹਿਣਾ, ਆਓ ਤੁਹਾਨੂੰ ਗੱਲਬਾਤ ਕਰਵਾਉਂਦੇ ਹਾਂ। ਇਸ ਨਗਰ ਦੇ ਨੌਜਵਾਨ ਹੈਰੀ ਜੀ ਸਾਡੇ ਨਾਲ ਹਾਜ਼ਰ ਨੇ। ਹੈਰੀ ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਤੁਹਾਡੇ ਪਿੰਡ ਦਾ ਮਾਮਲਾ ਹੈ ਔਰ ਕੀ ਭਾਰਤਮਾਲਾ ਵਿੱਚ ਤੁਹਾਡੇ ਪਿੰਡ ਦੀ ਕਿੰਨੀ ਜ਼ਮੀਨ ਅਕਵਾਇਰ ਹੋਣ ਜਾ ਰਹੀ ਹੈ?
ਸਾਡੀ ਭਾਰਤਮਾਲਾ ਦੇ ਵਿੱਚੋਂ ਜੀ ਸਦਰਨ ਬਾਈਪਾਸ ਨਿਕਲਿਆ, ਇਹਦੇ ਵਿੱਚ ਸਾਡੀ 13 ਹੈਕਟਰ ਆਈ ਹੈ। ਉਹਦੇ ਵਿੱਚੋਂ 6 6.5 ਕਿੱਲੇ ਵਾਲਿਆਂ ਨੂੰ ਪੈਸੇ ਮਿਲ ਗਏ ਤੇ ਬਾਕੀ 27 ਏਕੜ ਵਾਲਿਆਂ ਨੂੰ ਪੈਸੇ ਨਹੀਂ ਮਿਲੇ ਹਾਂਜੀ।
ਜੀ। ਤੇ ਕਾਰਨ ਕੀ ਬਣੇ ਨੇ ਕਿ ਜੋ ਸਰਕਾਰ ਪੇਮੈਂਟ ਨਹੀਂ ਦੇਣ ਜਾ ਰਹੀ, ਕੀ ਕਾਰਨ ਹੈ?
ਉਹ ਕਹਿੰਦੇ ਤੁਸੀਂ ਮਾਲਕੀ ਵਾਲੇ ਖਾਤੇ 'ਚ ਨਹੀਂ ਬੋਲਦੇ, ਜੋ ਕਿ ਸਾਡੇ ਪੈਸੇ ਭਰੇ ਹੋਏ ਨੇ। ਜਿੰਨਾ ਡੀਸੀ ਆਫਿਸ ਰਿਕਾਰਡ ਪਿਆ ਸੀਗਾ 1920 21 ਦੀ ਅਸੀਂ ਕਾਗਜ਼ ਕਢਾ ਕੇ ਲਾਤੇ, 1920 21 35 36 40 41 ਪੈਸੇ ਭਰੇ ਹੋਏ ਨੇ। ਸਾਰਾ ਔਨ ਰਿਕਾਰਡ ਅਸੀਂ ਕਾਸ਼ਤਕਾਰ ਆਪਣੇ ਚੱਲਦੇ ਆ ਰਹੇ ਹਾਂ। ਗੋਦਾਵਰੀਆਂ ਸਾਡੇ 9 ਨੇ, ਮੋਟਰਾਂ ਲੱਗੀਆਂ ਹੋਈਆਂ ਨੇ, ਕੋਈ ਸਾਨੂੰ ਚਿੱਠੀ ਨਹੀਂ ਆਈ ਅੱਜ ਤੱਕ। ਬਾਕੀ 500 ਏਕੜ 509 ਏਕੜ ਦਾ ਪਿੰਡ ਦਾ ਇੰਤਕਾਲ ਹੋਇਆ ਜੀ।
ਇਹ 150 ਸਾਲ ਤੋਂ ਤੁਸੀਂ ਕਹਿ ਰਹੇ ਹੋ ਤੁਸੀਂ ਕਾਸ਼ਤਕਾਰ ਹੋ, ਪਰ ਫਿਰ ਵੀ ਸਰਕਾਰ ਇਸ ਨੂੰ ਮੰਨਣ ਤੋਂ ਇਨਕਾਰੀ ਹੈ।
ਨਹੀਂ ਮੰਨ ਰਹੀ ਜੀ ਸਰਕਾਰ, ਕੀ ਕਰੀਏ?
ਉਹਦਾ ਕਾਰਨ ਕੀ ਹੈ?
ਪਤਾ ਨਹੀਂ ਜੀ, ਸਰਕਾਰ ਨੂੰ ਪੁੱਛਣਾ ਪੈਣਾ। ਉਹ ਕਹਿੰਦੇ ਤੁਸੀਂ ਕੋਰਟ ਜਾਓ। ਦੇਖੋ ਜੀ, ਅਸੀਂ ਸਿਵਲ ਕੋਰਟ ਕਿਉਂ ਜਾਈਏ? ਜਿੰਨੇ ਅੱਜ ਰਾਜਗੜ੍ਹ ਨੂੰ ਜਿੰਨੇ ਪੀ ਰਾਈਟਸ ਮਿਲੇ ਨੇ, ਸਾਰੇ ਡੀਸੀ ਲੁਧਿਆਣਾ ਨੇ ਦਿੱਤੇ ਨੇ।
ਆਪਣਾ 1980 'ਚ ਹੋਏ ਨੇ, 85 86 'ਚ ਹੋਏ ਨੇ। ਜਿੰਨਾ ਉੱਥੇ ਜਾ ਕੇ ਰਿਕਾਰਡ ਚੈੱਕ ਕਰ ਲਓ, ਸਾਰਾ ADC development ਦਾ ਆਫਿਸ ਦੇ ਉੱਤੇ ਰਿਕਾਰਡ ਪਿਆ ਪਿੰਡ ਦਾ।
ਸਰਕਾਰ ਕਹਿੰਦੀ ਹੈ ਕਿ 60-40 ਰੇਸ਼ੋ ਆ, ਪਿੰਡ ਦੇ ਵਿੱਚ ਮਾਲਕੀ ਨਹੀਂ ਹੈ, 60% ਗਵਰਨਮੈਂਟ ਦੀ ਹੈ ਔਰ 40% ਲੋਕਾਂ ਦੀ ਜ਼ਮੀਨ ਆ।
ਹਾਂਜੀ, ਨਹੀਂ ਜੀ, ਇਹ ਕੋਈ ਐਸੀ ਗੱਲ ਨਹੀਂ ਹੈਗੀ ਜੀ, ਇਹ 'ਚ ਕੋਈ ਐਸੀ ਗੱਲ ਨਹੀਂ ਹੈਗੀ।
ਉਹ ਕੀ ਕਹੋ, ਜੇ ਲੋਕਾਂ ਨੇ ਪੈਸੇ ਜਮ੍ਹਾਂ ਕਰਵਾਏ ਆ ਤਾਂ ਉਹ ਮਾਲਕੀ ਕਿਉਂ ਨਹੀਂ ਜ਼ਾਹਰ ਹੋ ਰਹੀ?
ਉਸ ਟਾਈਮ ਕੋਈ ਪੈਸੇ ਨਹੀਂ ਸੀ, ਪੈਸੇ ਕਿਹਦੇ ਕੋਲ ਹੁੰਦੇ ਸੀਗੇ ਜੀ ਇੰਨੇ? ਕੋਈ ਮੰਗਦਾ ਹੋਣਾ, ਕਿਸੇ ਤੋਂ ਨਹੀਂ ਜਾ ਹੋਇਆ, ਕੋਈ ਲੁਧਿਆਣੇ ਜਾਣਾ ਵੀ ਔਖਾ ਹੁੰਦਾ ਸੀਗਾ। ਪੁਰਾਣੇ ਟਾਈਮ ਦੀਆਂ ਗੱਲਾਂ ਦੇਖੀਏ ਆਪਾਂ।
ਇਹ ਕੁਝ ਲੋਕਾਂ ਨੇ ਹਾਈ ਕੋਰਟ ਕੇਸ ਵੀ ਦਾਇਰ ਕੀਤਾ ਸੀ, ਬਟ ਉਹ ਰਿਮਾਂਡ ਕਰਕੇ ਨੀਚੇ ਭੇਜਤਾ ਗਿਆ।
ਹਾਈ ਕੋਰਟ ਵਾਲੇ ਜੀ ਉਹਨਾਂ ਦੀ ਤਰੀਕ ਆ, ਜੋ ਗਏ ਹੋਏ ਨੇ ਤੁਹਾਨੂੰ ਉਹੀ ਦੱਸ ਸਕਦੇ ਨੇ, ਹਾਈ ਕੋਰਟ ਵਾਲੇ ਜਿਹੜੇ ਗਏ ਹੋਏ ਨੇ।
ਤੁਸੀਂ ਕੋਈ ਚਾਰਜੋਈ ਕੀਤੀ ਕਿਸੇ ਵਿਧਾਇਕ ਦੇ ਕੋਲ ਜਾਂ ਕਿਸੇ ਐਮਪੀ ਕੋਲ ਗਏ?
ਹਾਂਜੀ, ਅਸੀਂ ਗਏ ਹਾਂ ਜੀ, ਅਸੀਂ ਖੁੱਡੀਆਂ ਸਾਹਿਬ ਕੋਲ ਵੀ ਗਏ ਹਾਂ, ਜਿੰਪਾ ਸਾਹਿਬ ਕੋਲ ਵੀ ਗਏ ਹਾਂ, MLA ਸਾਹਿਬ ਕੋਲ ਬਹੁਤ ਵਾਰ ਗਏ ਹਾਂ।
ਜੀ, ਉਹਨਾਂ ਦਾ ਕੀ ਕਹਿਣਾ?
ਉਹ ਕਹਿੰਦੇ ਮੈਂ ਕਰਾਉਣਾ, ਉਹਨਾਂ ਨੇ ਕਿਹਾ ਸੀ, ਕਹਿੰਦੇ ਤੁਹਾਡੀ ਮੈਂ ਜ਼ਮੀਨ ਬਿਨਾਂ ਪੈਸਿਆਂ ਤੋਂ ਨਹੀਂ ਜਾਣ ਦਿੰਦਾ। ਜੋ ਵੀ ਅਸੀਂ ਅੱਜ ਇੱਥੇ ਪਹੁੰਚੇ ਹਾਂ, MLA ਸਾਹਿਬ ਦੀ ਕਿਰਪਾ ਨਾਲ ਹੀ ਪਹੁੰਚੇ ਹਾਂ। ਫਾਈਲ ਸਾਡੀ ਤਿਆਰ ਹੋਈ, ਫਿਰ DC office ਗਈ, DC ਤੋਂ ਡਿਵੀਜ਼ਨਲ ਕਮਿਸ਼ਨਰ ਪਟਿਆਲਾ, ਪਟਿਆਲਾ ਤੋਂ FCR, ਅਸੀਂ ਕੈਪਸ਼ਨ ਸਾਹਿਬ ਨੂੰ ਮਿਲ ਕੇ ਆਏ ਹਾਂ।
ਜਿਹੜੇ ਮਕਾਨ ਵਿੱਚ ਆ ਰਹੇ ਨੇ ਭਾਰਤਮਾਲਾ ਵਿੱਚ, ਉਹ ਕਿੰਨੇ ਕੁ ਪਰਿਵਾਰ ਹੈ?
ਉਹ 5-7 ਪਰਿਵਾਰ ਹੈਗੇ ਨੇ ਜੀ, ਤੇ ਉਹਨਾਂ ਕੋਲ ਦੇਖੋ ਮਕਾਨ 21 ਮਕਾਨ ਆ, ਤੁਹਾਨੂੰ ਪਤਾ ਜ਼ਿੰਦਗੀ 'ਚ ਇੱਕ ਵਾਰ ਮਕਾਨ ਬਣਦਾ ਬੰਦੇ ਤੋਂ।
ਤੇ ਉਹਨਾਂ ਵਿੱਚ ਕੀ ਉਹ ਦਲਿਤ ਪਰਿਵਾਰ ਨੇ ਜਾਂ ਜ਼ਿਮੀਂਦਾਰ ਵੀ ਨੇ?
ਉਹ ਦਲਿਤ ਨੇ ਜੀ, ਐਸਸੀ ਜੀ। ਹਾਂਜੀ,
ਇੱਕ ਪਾਸੇ ਸਰਕਾਰ ਕਹਿੰਦੀ ਹੈ ਅਸੀਂ ਲੋਕਾਂ ਨੂੰ ਮਕਾਨ ਬਣਾ ਕੇ ਦੇਵਾਂਗੇ, ਦੂਜੇ ਪਾਸੇ ਮਕਾਨ ਢਾਹ ਰਹੀ ਹੈ, ਕਾਰਨ ਕੀ ਹੈ?
ਹਾਂ ਮਕਾਨ, ਹਾਂਜੀ। ਦੇਖੋ ਜੀ, ਹੁਣ ਸਰਕਾਰ ਦੱਸ ਸਕਦੀ ਹੈ, ਧੱਕਾ ਹੋ ਰਿਹਾ ਸਾਡੇ ਨਾਲ ਸ਼ਰੇਆਮ, ਇਹ ਤੋਂ ਬਾਅਦ ਧੱਕਾ ਕੀ ਹੋ ਸਕਦਾ?
ਤੁਹਾਨੂੰ ਸਪੋਰਟ ਕਿਹਦੀ ਮਿਲ ਰਹੀ ਹੈ?
ਸਾਨੂੰ ਨਹੀਂ, MLA ਸਾਹਿਬ ਨੇ ਸਾਨੂੰ ਸਪੋਰਟ ਕੀਤਾ ਜੀ, ਕੋਈ ਐਸੀ ਗੱਲ ਨਹੀਂ। ਸਾਨੂੰ ਡੱਲੇਵਾਲ ਸਾਹਿਬ ਜਥੇਬੰਦੀ ਬਹੁਤ ਸਪੋਰਟ ਕਰ ਰਹੀ ਹੈ। ਹਾਂਜੀ, ਬਾਕੀ ਅਸੀਂ ਦੇਖੋ ਜੀ, ਅਸੀਂ ਡਾਕੂਮੈਂਟਸ ਕਹਿੰਦੇ ਵੀ ਸਾਰੇ ਡਾਕੂਮੈਂਟਸ ਤਾਂ ਪੜ੍ਹ ਲਓ, ਅਸੀਂ ਜੋ ਵੀ ਫਾਈਲ ਲਾਈ ਆ ਔਨ ਰਿਕਾਰਡ ਹੈ।
ਅਗਰ ਤੁਹਾਡੀ ਗੱਲ ਨਹੀਂ ਮੰਨੀ ਜਾਂਦੀ ਫਿਰ ਕੀ ਐਕਸ਼ਨ ਲਓ?
ਬੈਠੇ ਆ ਜੀ, ਬੈਠੇ ਆ।
ਪ੍ਰਸ਼ਾਸਨ ਕਹਿ ਰਿਹਾ ਕਿ police ਬੁਲਾ ਕੇ,
ਪ੍ਰਸ਼ਾਸਨ ਇਹ ਕਹਿੰਦਾ ਜੀ ਤੁਸੀਂ ਕੋਰਟ ਜਾਓ, ਕੋਰਟ ਡਿਸਾਈਡ ਕਰੂਗਾ। ਕੋਰਟ ਸਾਡੀ 5 ਪੁਸ਼ਤਾਂ ਲੰਘ ਗਈਆਂ ਜੀ, ਇੱਕ ਪੁਸ਼ਤ ਹੋਰ ਲੰਘ ਜੂ। ਅਸੀਂ ਕੋਰਟ ਤਾਂ ਜਾਈਏ ਨਾ ਜੇ ਪੁਰਾਣੇ ਜਿਹੜੇ ਪੀ ਰਾਈਟਸ ਨੇ ਕੋਰਟ ਨੇ ਦਿੱਤੇ ਹੋਣ। DC Ludhiana ਦਾ ਕਰਨ ਵਾਲਾ ਕੰਮ ਹੈ ਜੀ।
ਉਹ 'ਚ ਅਣਗਹਿਲੀ ਫਿਰ ਕਿੱਥੇ ਵਰਤੀ ਗਈ?
ਅਣਗਹਿਲੀ ਕਾਲ ਹੋ ਗਈ, ਨਹੀਂ ਜਾ ਸਕੇ। ਗੱਲ ਤਾਂ ਕੁਝ ਵੀ ਨਹੀਂ ਹੈਗੀ, ਪੈਸੇ ਭਰੇ ਹੋਏ ਨੇ, ਜਿਵੇਂ ਪਹਿਲਾਂ ਜਿਵੇਂ ਬਾਕੀ ਪਿੰਡ ਦੇ ਹੋਏ ਨੇ ਉਵੇਂ ਇੰਤਕਾਲ ਕਰ ਦੇਣ। ਠੀਕ ਹੈ ਜੀ।
ਹਰਸਿਮਰਨਜੀਤ ਸਿੰਘ ਗਰੇਵਾਲ।
ਕੀ ਕਹਿਣਾ ਚਾਹੁੰਦੇ ਹੋ ਅੱਜ ਤੁਹਾਡੇ ਧਰਨੇ ਬਾਰੇ? ਤੁਸੀਂ ਜਿਹੜਾ ਧਰਨਾ ਮਾਰਿਆ ਅੱਜ,
ਧਰਨਾ ਜੀ ਅਸੀਂ ਆਪਣੇ ਹੱਕਾਂ ਲਈ ਲਾਇਆ ਜੀ। ਸਾਡਾ ਪਿੰਡ ਇੱਥੇ 1870 ਤੋਂ ਅਸੀਂ ਇੱਥੇ ਖੇਤੀ ਕਰਾਉਂਦੇ ਹਾਂ, ਸਾਡੇ ਪੂਰਵਜ ਕਰਾਉਂਦੇ ਨੇ ਜੀ, ਕਾਸ਼ਤਕਾਰ ਹਾਂ ਜੀ।
ਤੁਸੀਂ ਕਾਸ਼ਤਕਾਰ ਹੋ,
ਹਾਂਜੀ, ਤੇ 1956 ਦੇ ਵਿੱਚ ਸਰਕਾਰ ਨੇ ਪਾਲਿਸੀ ਕੱਢੀ, ਪੈਪਸੂ ਗਵਰਨਮੈਂਟ ਨੇ, ਕਿ 90 ਟਾਈਮਸ ਦਾ ਲੈਂਡ ਰੈਵਨਿਊ ਭਰਾ ਕੇ ਤੁਸੀਂ ਆਪਣੇ ਮਾਲਕਾਨਾ ਹੱਕ ਲੈ ਲਓ। ਸਾਡੇ ਪਿੰਡ ਵਾਲਿਆਂ ਨੇ ਉਹ ਵੀ ਭਰਾਤੇ ਜੀ, ਜਿਹਦੀ ਜਿੰਨੀ ਕੁ ਵਾਕਫੀਅਤ ਸੀਗੀ ਉਹਨਾਂ ਨੇ ਆਪਣੇ ਕਰਾ ਲਏ, ਇੰਤਕਾਲ ਚੜਵਾ ਲਏ, ਬਾਕੀਆਂ ਦੀ ਰਹਿ ਗਏ ਜੀ। ਹੁਣ ਸਾਰਿਆਂ ਨੇ ਲਗਭਗ ਮੈਜੋਰਟੀ ਆਫ ਦਾ ਪਿੰਡ ਵਾਸੀਆਂ ਨੇ ਸਾਰੇ ਆਪਣੇ ਪੈਸੇ ਭਰਾਏ ਹੋਏ ਨੇ ਜੀ। ਹਾਂਜੀ, ਇਹ ਤਾਂ ਮੁਟੇਸ਼ਨ ਦਾ ਕੰਮ ਹੈਗਾ, ਸਰਕਾਰ ਦੇ ਹੱਥ ਕੰਮ ਆ ਜੀ। ਪਹਿਲਾਂ ਵੀ ਮਾਲਕਾਨਾ, ਹਾਂਜੀ, ਮੁਟੇਸ਼ਨ ਨਹੀਂ ਚੜੀ ਹੋਈ ਜੀ, ਇਹ 'ਚ ਬਹੁਤ ਕਲੀਅਰ ਜਿਹਾ ਕੰਮ ਹੈ ਇਹ।
ਮਾਲਕਾਨਾ ਹੱਕ ਜਿਹੜੇ ਉਹ ਸਰਕਾਰ ਨੇ ਦੇਣੇ ਸੀ, ਤੇ ਇਹਦਾ ਫਿਰ ਦਰੁਸਤੀ ਕਿਵੇਂ ਹੋ ਸਕਦੀ ਹੈ?
ਹਾਂਜੀ, ਦੋਸਤੀ ਸਰਕਾਰ ਦੇ ਹੱਥ ਆ, ਫੈਸਲਾ ਪਹਿਲਾਂ ਵੀ ਸਰਕਾਰ ਦਾ ਸੀਗਾ, ਸਰਕਾਰ ਦੇ ਅਨੁਸਾਰ ਹੀ ਅਸੀਂ ਪੈਸੇ ਭਰਾਏ ਨੇ, ਸਰਕਾਰ ਦੇ ਖਾਤੇ 'ਚ ਪੈਸੇ ਗਏ ਹੋਏ ਨੇ।
ਇਹ ਦਰੁਸਤੀ ਕਿਵੇਂ ਹੋ ਸਕਦੀ ਹੈ ਇਸ ਵਿੱਚ?
ਇਹ ਤਾਂ ਸਰਕਾਰ ਨੇ ਕਰਨਾ, ਡੀਸੀ ਸਾਹਿਬ ਨੂੰ ਆਰਡਰ ਕਰ ਦੇਣ, ਉਹ 2 ਮਿੰਟ 'ਚ ਕਰ ਦੇਣਗੇ ਮਿਊਟੇਸ਼ਨ ਜੀ, ਨਾਲ ਦਿਆਂ ਦਾ ਦੇਖ ਕੇ ਕਰ ਲੈਣ ਜੀ।
ਬਾਰ-ਬਾਰ ਸਰਕਾਰ ਦਾ ਵੀ ਪ੍ਰਸ਼ਾਸਨ ਦਾ ਕਹਿਣਾ ਕਿ 60-40 ਦੀ ਰੇਸ਼ੋ ਪਿੰਡ ਦੇ ਵਿੱਚ ਹੈਗੀ ਆ, ਉਹਦਾ ਕਾਰਨ ਕੀ ਹੈ?
ਕਾਹਦੀ ਜੀ 60 40?
60-40 ਵੀ ਲੋਕਾਂ ਦੇ ਮਾਲਕਾਂ ਦਾ ਹੱਕ 60% ਨਹੀਂ ਹੈਗੇ, 40% ਹੈਗੇ।
ਕਿਸ ਚੀਜ਼ ਦੇ? ਚਲੋ ਜੀ, ਉਹ ਇੰਨੇ ਕੁ ਹੋਣਗੇ ਅਪਰੋਕਸੀਮੇਟਲੀ ਆ ਜੀ, ਹੋ ਤਾਂ 50 50 ਹੋਵੇ ਚਾਹੇ 40 60 ਹੋਵੇ ਜੀ, ਉਹ ਤਾਂ ਨੇੜੇ ਤੇੜੇ ਹੋਊਗੀ।
ਇਹ ਫਿਰ ਅਣਗਹਿਲੀ ਕਿੱਥੇ ਹੋਈ ਹੈ?
ਅਣਗਹਿਲੀ ਜੀ ਸਰ ਸਰਕਾਰ ਦੇ ਹੱਥੋਂ ਹੋਈ ਹੋਈ ਆ ਜੀ, ਅਸੀਂ ਤਾਂ ਪੈਸੇ ਭਰਾਏ ਹੋਏ ਜੇ, ਗਵਰਨਮੈਂਟ ਨੇ ਸਾਤੋਂ ਪੈਸੇ ਲੈ ਲਏ ਨੇ, ਸਰਕਾਰ ਦੇ ਖਾਤੇ ਆ ਗਏ, ਉਹ ਤਾਂ ਮਿਊਟੇਸ਼ਨ ਸਰਕਾਰ ਨੇ ਚਾੜਨੀ ਸੀ ਨਾ ਜੀ।
ਕੀ ਰੇਟ ਕੀ ਮਿਲ ਰਿਹਾ ਰੇਟ ਦਾ ਜ਼ਮੀਨ ਦਾ?
ਇਸ ਟਾਈਮ ਤਾਂ ਇਹਨਾਂ ਨੇ ਸਾਨੂੰ ਬਿਨਾਂ ਇੰਤਕਾਲ ਵਾਲਿਆਂ ਨੂੰ ਤਾਂ ਦਿੱਤਾ ਹੀ ਕੁਛ ਨਹੀਂ। ਸਾਡੇ ਫੈਮਿਲੀ ਦੇ ਵਿੱਚ ਹੀ ਮੇਰੇ ਬ੍ਰਦਰ ਨੂੰ ਪੈਸੇ ਮਿਲੇ ਆ ਜੀ, ਸੇਮ ਉਹੀ ਤਰੀਕੇ ਨਾਲ ਉਹਨੇ ਪੈਸੇ ਭਰਾਏ ਆ, ਅਸੀਂ ਭਰਾਏ ਆ ਜੀ, ਸਾਨੂੰ 1 ਰੁਪਿਆ ਨਹੀਂ ਮਿਲ ਰਿਹਾ ਜੀ।
ਨਹੀਂ, ਜਿਨ੍ਹਾਂ ਨੌ ਕਰਵਾ ਲਿਆ ਉਹਨਾਂ ਨੂੰ ਕੀ ਰੇਟ ਮਿਲਿਆ?
ਸਟੇਟਸ ਸੇਮ ਆ ਜੀ। ਉਹਨਾਂ ਨੂੰ ਲਗਭਗ 1.5 ਦੇ ਨੇੜੇ ਜੀ।
1.5।
ਹਾਂਜੀ।
ਕੁਝ ਹੋਰ ਕਹਿਣਾ ਚਾਹੁੰਦੇ ਇਹਦੇ ਬਾਰੇ?
ਸੋ ਇਹ ਕਹਿੰਦੇ ਆ ਵੀ ਸਰਕਾਰ ਦੇ ਹੱਥ ਕੰਮ ਆ ਜੀ, ਸਰਕਾਰ ਇਹ ਕਰੇ, ਜਦ ਤੱਕ ਸਰਕਾਰ ਨਹੀਂ ਕਰੂਗੀ ਅਸੀਂ ਇੱਥੋਂ ਨਹੀਂ ਹਿੱਲਣਾ ਜੀ, ਨਾ ਅਸੀਂ ਇਹਨਾਂ ਨੂੰ ਕਬਜ਼ਾ ਲੈਣ ਦੇਣਾ ਜੀ।
ਹਰ ਇੱਕ ਚੀਜ਼ ਨੂੰ ਸਮਝਾਉਂਦੇ ਆ, ਲੇਕਿਨ ਜਦ ਪਹਿਲਾਂ ਕਲੈਕਟਰ ਰੇਟ ਤੇ ਕਲੈਕਟਰ ਨੇ ਅਨਾਉਂਸ ਕੀਤੇ, ਕਲੈਕਟਰ ਦਾ ਹੀ ਕੰਮ ਆ। ਪਟਿਆਲਾ ਕਮਿਸ਼ਨਰ ਨੇ ਸਾਨੂੰ ਖੁਦ ਕਿਹਾ ਸੀਗਾ ਵੀ ਇਹ ਕਲੈਕਟਰ ਨੇ ਕੰਮ ਆ, ਸਾਡਾ ਮੇਰਾ ਕਮਿਸ਼ਨਰ ਦਾ ਕੰਮ ਨਹੀਂ, ਕਲੈਕਟਰ ਨੇ ਕਰਨੇ ਨੇ। ਕਲੈਕਟਰ ਨੇ ਕਿਉਂ ਨਹੀਂ ਕਰਦੇ? ਐਮਐਲਏ ਕੋ ਅਸੀਂ ਜਾਏ ਆਉਂਦੇ ਆ, ਐਫਸੀਆਰ ਕੋ ਅਸੀਂ ਜਾਇਆ, ਸਾਰਾ ਮੰਥ ਅਸੀਂ ਜਾਇਆ, ਲੇਕਿਨ ਉਹ ਉੱਥੇ ਦਾ ਉਪਨਾਲਾ ਉੱਥੇ ਦਾ ਉੱਥੇ ਹੀ ਖੜਾ।
ਚਲੋ।